ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ Bikram majithia ਨੂੰ ਲੈ ਕੇ, ਜਿਹੜੇ ਉਹਨਾਂ ਦੇ ਕੰਟੈਕਟ ਦੇ ਵਿੱਚ ਆ, ਤੇ ਬਈ ਕਈ ਜਣੇ ਹੋਰ ਗ੍ਰਿਫਤਾਰ ਹੋਣ ਜਾ ਰਹੇ ਆ। ਤੇ ਹੁਣ ਇਸ ਮਾਮਲੇ ਦੇ ਵਿੱਚ ਕੌਣ-ਕੌਣ ਇਸ ਇਹਦੇ ਨਾਲ ਕੰਟੈਕਟ ਦੇ ਵਿੱਚ ਆ, ਤੇ ਹੁਣ ਪੂਰੀ ਗੱਲਬਾਤ ਸਾਂਝੀ ਕਰਾਂਗੇ। Bikram majithia ਦੀਆਂ ਅਕਸਰ ਮੁਸੀਬਤਾਂ ਵੱਧਦੀਆਂ ਨਜ਼ਰ ਆਉਂਦੀਆਂ। ਜੇ ਗੱਲ ਕਰੀਏ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ, ਕਈ ਵਾਰ ਅਰਜ਼ੀ ਪਾ ਦਿੱਤੀ ਜਾਂਦੀ ਹੈ ਤੇ ਪਰ ਉਹਨਾਂ ਨੂੰ ਰਾਹਤ ਨਹੀਂ ਮਿਲਦੀ ਕੋਰਟ ਬੰਨੀਓ, ਤੇ ਉਹਨਾਂ ਦੇ ਵਕੀਲ ਬੰਨੀਓ ਕਿਹਾ ਜਾਂਦਾ ਵੀ ਪੰਜਾਬ ਸਰਕਾਰ ਧੱਕਾ ਕਰ ਰਹੀ। ਤੇ ਹੁਣ ਇਹਦੇ ਵਿੱਚ ਬਈ ਕਈ ਖੁਲਾਸੇ ਹੋ ਜਾਂਦੇ ਆ Bikram majithia ਦੇ ਨਾਲ ਜਿਹੜੇ ਕੰਟੈਕਟ ਦੇ ਵਿੱਚ ਆ, ਜਿਹੜੇ ਉਹਨਾਂ ਦੇ ਸਾਥੀ ਆ, ਤੇ ਕਈ ਮਾਮਲੇ ਹੋਰ ਸਾਹਮਣੇ ਆਉਂਦੇ ਆ। ਪਹਿਲਾਂ ਵੀਡੀਓ ਸੁਣੋ, ਸੀਨੀਅਰ ਪੱਤਰਕਾਰ ਜਿਹੜੇ ਕਿ ਬਈ ਜਗਤਾਰ ਸਿੰਘ ਭੁੱਲਰ, ਤਾਂ ਪਹਿਲਾਂ ਵੀਡੀਓ ਸੁਣੋ, ਫਿਰ ਕਰਾਂਗੇ ਅੱਗੇ ਗੱਲਬਾਤ Bikram majithia ਬਾਰੇ।
ਵਿਜੀਲੈਂਸ ਦੀ ਵੱਡੀ ਕਾਰਵਾਈ, Bikram majithia ਦੇ ਕਰੀਬੀ ਜਾਂ ਉਹਨਾਂ ਦੇ ਬਿਜ਼ਨਸ ਪਾਰਟਨਰ ਨੇ ਉਹ ਕਹੇ ਜਾਣ ਵਾਲੇ ਹਰਪ੍ਰੀਤ ਗੁਲਾਟੀ, ਉਹਨਾਂ ਨੂੰ ਵਿਜੀਲੈਂਸ ਨੇ ਅਰੈਸਟ ਕਰ ਲਿਆ। ਕਿਹਾ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀਆਂ ਦਾ ਕੰਮ ਇਹ ਦੇਖਦਾ ਸੀ, ਸ਼ਿਮਲੇ ਹੋਣ, ਦਿੱਲੀ ਹੋਣ, ਬੜੀ ਜਗ੍ਹਾ ਇਹਨਾਂ ਦੀ ਪ੍ਰਾਪਰਟੀਆਂ ਨੇ। ਇਹਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਹੈ, ਨਵੀਂ ਅਪਡੇਟ ਕੀ ਹੈ ਵਿਜੀਲੈਂਸ ਵੱਲੋਂ, ਉਹ ਉਹਨਾਂ ਨੇ ਜਾਣਕਾਰੀ ਕੀ ਦਿੱਤੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਡੀਏ ਦਾ ਕੇਸ ਰਜਿਸਟਰ, ਚਲਾਨ ਪੇਸ਼ ਹੋ ਚੁੱਕਾ, ਡਿਸਟ੍ਰਿਕਟ ਕੋਰਟ ਤੋਂ ਜ਼ਮਾਨਤ ਰੱਦ ਹੋ ਚੁੱਕੀ, ਹਾਈ ਕੋਰਟ ਨੇ ਫੈਸਲਾ ਰਾਖਵਾਂ ਰੱਖਿਆ ਹੋਇਆ। ਲੇਕਿਨ ਅੱਜ ਸਰਕਾਰ ਨੇ ਇੱਕ ਬੰਦਾ ਗ੍ਰਿਫਤਾਰ ਕਰ ਲਿਆ। ਮੈਨੂੰ ਇਹ ਲੱਗਦਾ ਕਿ ਇਹ ਵੀ ਇਸ ਕਰਕੇ ਕੀਤਾ ਗਿਆ ਹੈਗਾ ਕਿਉਂਕਿ ਕੰਚਨਪ੍ਰੀਤ ਕੌਰ ਦੇ ਮਾਮਲੇ ਤੇ ਸਰਕਾਰ ਦੀ, ਪੰਜਾਬ ਪੁਲਿਸ ਦੀ ਬਹੁਤ ਵੱਡੇ ਪੱਧਰ ਤੇ ਕਿਰਕਰੀ ਹੋਈ ਆ। ਸਰਕਾਰ ਨੂੰ ਝਟਕਾ ਐਡਾ ਲੱਗਾ, ਸਰਕਾਰ ਨੂੰ ਉਹ ਕਰੰਟ ਲੱਗਾ ਹੈਗਾ ਤੇ ਸਰਕਾਰ ਜਿਹੜਾ ਲੋਕਾਂ ਦੇ ਨਿਸ਼ਾਨੇ ਤੇ ਆ ਗਈ। ਉਹ ਖਬਰ ਨੂੰ ਛੋਟੀ ਕਰਨ ਵਾਸਤੇ, ਖਬਰ ਨੂੰ ਕਿੱਲ ਕਰਨ ਵਾਸਤੇ ਸਰਕਾਰ ਨੇ Bikram majithia ਦਾ ਚਿਹਰਾ ਲੈ ਆਂਦਾ। ਹੁਣ ਕੰਚਨਪ੍ਰੀਤ ਤੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ, ਠੀਕ ਹੈ। ਲੋਕਾਂ ਨੇ ਕਿਹਾ ਬੱਲੇ ਬੱਲੇ ਬਿਕਰਮ ਸਿੰਘ ਮਜੀਠੀਆ ਦਾ ਬੰਦਾ ਫੜ ਲਿਆ। ਕੰਚਨਪ੍ਰੀਤ ਦੇ ਨਾਲ ਜੋ ਧੱਕਾ ਕੀਤਾ ਜਾ ਰਿਹਾ ਸੀ ਉਸ ਤੇ ਗੱਲ ਖਤਮ ਹੋ ਗਈ। ਹਾਈ ਕੋਰਟ ਨੇ ਵੀ ਸਾਬਤ ਕਰਤਾ ਕਿ ਤੁਸੀਂ ਧੱਕਾ ਕਰ ਰਹੇ ਹੋ। ਨਹੀਂ ਤੇ ਕਦੀ ਸੁਣਿਆ ਹੈਗਾ ਕਿ ਪੰਜ ਵਜੇ ਤੱਕ ਦੇ ਦੇਸ਼ ਦੀ ਕੋਈ ਅਦਾਲਤ ਚੱਲਦੀ ਹੋਵੇ? ਵੱਡੇ ਵੱਡੇ ਬਿੱਲਾਂ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਪਿੱਛੇ ਜੇ ਬਹਿਸ ਹੋਈ ਹੈ, ਰਾਤ ਰਾਤ ਤੱਕ ਚੱਲੀ ਪਾਰਲੀਮੈਂਟ ਵੀ, ਕੋਰਟਾਂ ਵੀ ਖੁੱਲ੍ਹਦੀਆਂ ਰਹੀਆਂ ਹੈਗੀਆਂ। ਪਰ ਆਹ ਦੇਖੋ ਕਿ ਸਵੇਰ ਦੇ ਚਾਰ ਪੰਜ ਵੱਜ ਗਏ ਹੈਗੇ ਬਹਿਸ, ਹਨਾ। ਹੁਣ ਉਸ ਮਸਲੇ ਦੇ ਵਿੱਚ ਸਰਕਾਰ ਦੀ ਕਿਰਕਰੀ ਹੋਈ ਪੁਲਿਸ ਦੀ, ਉਹ ਝਟਕਾ ਲੱਗਾ, ਸਰਕਾਰ ਸਦਮੇ ਦੇ ਵਿੱਚ। ਫਿਰ ਸਰਕਾਰ ਨੇ ਅੱਜ ਮੀਡੀਆ, ਜਿਹੜੀ ਸਰਕਾਰ ਦਾ ਮੀਡੀਆ ਵਿੰਗ ਆ, ਉਹਨਾਂ ਨੇ ਖਬਰ ਰਿਲੀਜ਼ ਕਰ ਦਿੱਤੀ, ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ, ਵਿਜੀਲੈਂਸ ਬਿਊਰੋ ਨੂੰ ਮਿਲੀ ਕਾਮਯਾਬੀ, ਬਿਕਰਮ ਸਿੰਘ ਮਜੀਠੀਆ ਦਾ ਫੜਿਆ ਗਿਆ ਸਾਥੀ। ਜਿਵੇਂ ਆਪਾਂ ਚੈਨਲ ਵਾਲੇ ਰੌਲਾ ਪਾਉਂਦੇ ਕਿੱਲ ਕਿੱਲ ਕੇ ਨਾ, ਹੁਣ ਇੱਦਾਂ ਕਿੱਲਦੇ ਆਪਾਂ ਜਿਵੇਂ ਕਬਜ਼ ਹੋਈ ਹੁੰਦੀ ਆ ਮੀਡੀਆ ਵਾਲਿਆਂ ਨੂੰ, ਇੰਨਾ ਜ਼ੋਰ ਜ਼ੋਰ ਅੱਡੀਆਂ ਪੂਰਾ ਜ਼ੋਰ ਲਾ ਦਿੰਦੇ, ਧੁੰਨੀ ਤੱਕ ਜ਼ੋਰ ਲਾ ਦਿੰਦੇ ਹੈਗੇ ਨਾ। ਸਾਨੂੰ ਵੀ ਸਿੰਪਲ ਸਧਾਰਨ ਸ਼ਬਦਾਂ 'ਚ ਖਬਰ ਨਹੀਂ ਪੜ੍ਹਨੀ ਆਉਂਦੀ ਹੈਗੀ, ਬੜਾ ਜ਼ੋਰ ਲੱਗਦਾ। ਉਹਨਾਂ ਸ਼ਾਇਦ ਪੰਜਾਬ ਸਰਕਾਰ ਦਾ ਜਾਂ ਵਿਜੀਲੈਂਸ ਦਾ ਨਹੀਂ ਕਿੱਲ ਕੇ ਜ਼ੋਰ ਲੱਗਾ ਹੋਣਾ ਜਿੰਨਾ ਮੀਡੀਆ ਦਾ ਲੱਗ ਜਾਂਦਾ ਹੈਗਾ। ਹੁਣ ਅੱਜ ਇਸ ਮਸਲੇ ਦੇ ਵਿੱਚ ਜਿਹੜੇ ਉਹਨਾਂ ਦੇ ਬਿਕਰਮ ਸਿੰਘ ਮਜੀਠੀਆ ਦੇ ਸਾਥੀ ਫੜੇ ਗਏ ਨੇ, ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।
ਸਰਕਾਰ ਵੱਲੋਂ ਇਹਦਾ ਜਿਹੜਾ ਮੀਡੀਆ ਆਪਣਾ ਪੰਜਾਬ ਦੇ ਵੱਲੋਂ ਜਿਹੜੇ ਸਰਕਾਰੀ ਵਕੀਲ ਪੇਸ਼ ਹੋਏ ਨੇ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿ ਮੋਹਾਲੀ ਕੋਰਟ ਨੇ ਵਿਜੀਲੈਂਸ ਨੂੰ ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਦਾ ਛੇ ਦਿਨ ਦਾ ਰਿਮਾਂਡ ਦਿੱਤਾ। ਵਿਜੀਲੈਂਸ ਨੇ ਸ਼ਰਾਬ ਕਾਰੋਬਾਰੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਅੱਜ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਸੀ। ਮਜੀਠੀਆ ਦੇ ਗੁਲਾਟੀ ਦੇ ਵਿੱਚ ਦਸ ਕਰੋੜ ਰੁਪਏ ਦਾ ਲੈਣ ਦੇਣ ਜਿਹੜਾ ਵਾ ਉਹ ਗੱਲ ਸਾਹਮਣੇ ਆਈ ਹੈ। ਇਹ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਫੈਰੀ ਸੋਪਤ ਅਤੇ ਪ੍ਰੀਤ ਇੰਦਰਪਾਲ ਸਿੰਘ। ਇਹ ਕੱਲ੍ਹ ਇਹ ਦੋਨੇ ਉੱਥੇ ਵੀ ਗਏ ਸੀ। ਸਪੈਸ਼ਲ ਸਰਕਾਰ ਨੇ ਨੋਟੀਫਾਈਡ ਕਰਕੇ ਇਹਨਾਂ ਨੂੰ ਉੱਥੇ ਭੇਜਿਆ ਸੀ ਤਰਨਤਾਰਨ। ਸਰਕਾਰ ਨੂੰ ਇਹ ਲੱਗਦਾ ਸੀ ਕਿ ਜਿਹੜੇ ਉੱਥੇ ਇਹਨਾਂ ਦੇ ਸਰਕਾਰੀ ਵਕੀਲ ਆ ਉਹ ਸ਼ਾਇਦ ਇੰਨੇ ਕੇਸ ਨੂੰ ਲੜ ਨਾ ਸਕਣ, ਇਸ ਕਰਕੇ ਇਹ ਦੋ ਮਾਣਯੋਗ ਵਕੀਲ ਸਰਕਾਰ ਨੇ ਨੋਟੀਫਾਈ ਕਰਕੇ ਭੇਜੇ ਸੀ ਕਿ ਇਹ ਸਰਕਾਰ ਦੇ ਕਾਫੀ ਕਾਬਲ ਵਕੀਲ ਨੇ, ਪਰ ਫਿਰ ਵੀ ਸਰਕਾਰ ਨੂੰ ਉੱਥੋਂ ਝਟਕਾ ਲੱਗਾ। ਹੁਣ ਇਹ ਜਿਹੜੀ ਆਇਆ ਸਾਹਮਣੇ ਕੇਸ ਸਾਹਮਣੇ ਆਇਆ ਹੈਗਾ, ਔਰ ਸਭ ਤੋਂ ਵੱਡੀ ਗੱਲ ਜਿਹੜੀ ਸਵੇਰੇ ਖਬਰ ਜਿਹੜੀ ਆਈ ਸੀ ਉਹਦੇ 'ਚ ਇਹ ਕਿਹਾ ਗਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ਜਿਹੜੀ ਵੱਡੀ ਜਿਹੜੀ ਕਾਮਯਾਬੀ ਮਿਲੀ ਆ ਉਹਦੇ 'ਚ ਇਹ ਸੀ ਕਿ ਉਹਨਾਂ ਜਿਹੜੇ ਹਰਪ੍ਰੀਤ ਸਿੰਘ ਸਾਥੀ ਉਹ ਜਿਹੜੇ ਫੜੇ ਗਏ ਨੇ। ਸਰਕਾਰ ਨੂੰ ਜਿਹੜੀ ਕਾਮਯਾਬੀ ਮਿਲੀ ਹੈਗੀ ਉਹਦੇ 'ਚ ਹਰਪ੍ਰੀਤ ਸਿੰਘ ਸਾਥੀ, ਉਹਨਾਂ ਦੀਆਂ ਕੁਝ ਕੰਪਨੀਆਂ ਦਾ ਵੀ ਜ਼ਿਕਰ ਕੀਤਾ ਗਿਆ ਉਹਦੇ 'ਚ ਕਿਹੜੀਆਂ-ਕਿਹੜੀਆਂ ਕੰਪਨੀਆਂ ਜਿਹੜੀਆਂ ਉਹਦੇ 'ਚ ਪੈਸਾ ਲੱਗਾ ਸੀ, ਲੈਣ ਦੇਣ ਦਾ ਜਿਹੜਾ ਮਸਲਾ ਸੀ ਉਹਦੇ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿਹੜੀਆਂ-ਕਿਹੜੀਆਂ ਕੰਪਨੀਆਂ ਨੇ ਜਿਹਦੇ 'ਚ ਆਪਾਂ ਜ਼ਿਕਰ ਕਰ ਦਿੰਦੇ। ਜਿਹੜੇ ਕੰਪਨੀਆਂ ਜਿਹੜੀ ਜਾਣਕਾਰੀ ਸਾਨੂੰ ਮਿਲੀ ਆ ਉਹਦੇ 'ਚ ਹਰਪ੍ਰੀਤ ਸਿੰਘ ਹੋਣਾ ਦਾ ਜਿਹੜਾ ਮਸਲਾ, ਉਹ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਦੇ ਵਿੱਚ ਸਭ ਤੋਂ ਵੱਡੀ ਕਾਮਯਾਬੀ ਮਿਲੀ ਹੈ ਵਿਜੀਲੈਂਸ ਨੂੰ, ਹਰਪ੍ਰੀਤ ਸਿੰਘ ਗੁਲਾਟੀ ਹੋਣਾ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਰਾਬ ਕੰਪਨੀ ਜਿਹੜੀ ਹੋ ਗਈ ਆਕਾਸ਼ ਸਪ੍ਰੀਤੀ ਇਹ ਕੰਪਨੀ, you we enterprise ਦੂਜੀ ਕੰਪਨੀ ਹੈ, ਤੀਜੀ ਕੰਪਨੀ ਹੈ ਏ ਡੀ ਇੰਟਰਪ੍ਰਾਈਜ਼। ਇਹਨਾਂ ਤਿੰਨਾਂ ਕੰਪਨੀਆਂ ਦੇ ਜ਼ਰੀਏ ਇਹਨਾਂ ਦੋਨਾਂ ਦਾ ਲੈਣ ਦੇਣ ਹੋਇਆ। ਗੁਲਾਟੀ ਦੇ ਜ਼ਰੀਏ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਸ਼ਿਮਲਾ ਅਤੇ ਦਿੱਲੀ ਦੇ ਵਿੱਚ ਪ੍ਰਾਪਰਟੀ ਬਣਾਈ ਆ। ਮਜੀਠੀਆ ਦੇ ਖਿਲਾਫ ਦਰਜ ਮਾਮਲੇ 'ਚ ਵੱਡਾ ਖੁਲਾਸਾ ਹੋਇਆ। ਹੁਣ ਇਹ ਬੰਦਾ ਫੜਿਆ ਗਿਆ ਵਾ, ਇਹ ਸਰਕਾਰ ਨੂੰ ਜਾਂ ਵਿਜੀਲੈਂਸ ਨੂੰ ਛੇ ਦਿਨ ਦਾ ਰਿਮਾਂਡ ਮਿਲ ਗਿਆ। ਹਾਲੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਾਲਾ ਗਜਪਤ ਸਿੰਘ ਗਰੇਵਾਲ, ਉਹਨੂੰ ਵੀ ਭਗੌੜਾ ਕਰਾਰ ਦੇਣ ਵਾਸਤੇ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਆ, ਕਿਉਂ ਉਹਨੂੰ ਵੀ ਨਾਮਜ਼ਦ ਕਰ ਲਿਆ ਇੱਕ ਸੌ ਵੀਹ ਬੀ ਦੇ ਤਹਿਤ, ਔਰ ਉਹਨੂੰ ਬੁਲਾਉਂਦੇ ਰਹੇ ਵਿਜੀਲੈਂਸ ਵਾਲੇ ਇਨਵੈਸਟੀਗੇਸ਼ਨ ਵਿੱਚ ਜੁਆਇਨ ਕਰ, ਉਹ ਦੋ ਤਿੰਨ ਵਾਰ ਗਏ, ਬਾਅਦ 'ਚ ਉਹਨਾਂ ਨੂੰ ਸੂਹ ਮਿਲ ਗਈ ਹੋਊਗੀ ਕਿ ਤੁਹਾਨੂੰ ਵੀ ਗ੍ਰਿਫਤਾਰ ਕਰ ਲੈਣਗੇ, ਇਸ ਕਰਕੇ ਉਹ ਫਰਾਰ ਨੇ, ਵਿਜੀਲੈਂਸ ਦੇ ਕਾਬੂ ਨਹੀਂ ਆ ਰਹੇ ਹੈਗੇ। ਤੇ ਹੁਣ ਵਿਜੀਲੈਂਸ ਨੇ ਉਹਨੂੰ ਭਗੌੜਾ ਕਰਾਉਣ ਵਾਸਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੋ ਸਕਦਾ ਕਿ ਗਜਪਤ ਸਿੰਘ ਗਰੇਵਾਲ ਇਸ ਗੱਲ ਦਾ ਇੰਤਜ਼ਾਰ ਕਰਦੇ ਹੋਣ ਕਿ ਜੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਂਦੀ ਆ ਜਿਹੜਾ ਮੁੱਖ ਦੋਸ਼ੀ ਆ, ਤੇ ਫਿਰ ਲਾਜ਼ਮੀ ਤੌਰ ਤੇ ਉਹਨਾਂ ਨੂੰ ਰਿਲੀਫ ਮਿਲ ਜਾਏਗੀ। ਉਹ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਹਨ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਹਾਈ ਕੋਰਟ ਨੇ ਬੇਲ ਦੇਣੀ ਕਿ ਨਹੀਂ ਦੇਣੀ, ਦੋਨਾਂ ਧਿਰਾਂ ਦੀ ਬਹਿਸ, ਦਲੀਲਾਂ, ਤਰਕ ਸਾਰੇ ਸੁਣਨ ਤੋਂ ਬਾਅਦ ਫੈਸਲਾ ਰਾਖਵਾਂ ਰੱਖਿਆ ਹੋਇਆ।
ਵਿਜੀਲੈਂਸ ਦੀ ਫੜੋ ਫੜਾਈ ਤੇ ਕੀ ਜਿਹੜਾ Bikram majithia ਦੇ ਕੇਸ ਤੇ ਕੋਈ ਫਰਕ ਪਏਗਾ, ਜਾਂ ਜਿਵੇਂ ਉਹਨਾਂ ਦੀ ਜ਼ਮਾਨਤ ਦਾ ਅੱਜ ਜਿਹੜਾ ਫੈਸਲਾ ਉਹ ਰਾਖਵਾਂ ਹੈ, ਆਉਣ ਵਾਲੇ ਸਮੇਂ ਦੇ ਵਿੱਚ Bikram majithia ਨੂੰ ਕੀ ਘਾਟਾ ਹੀ ਘਾਟਾ ਹੈ ਜਾਂ ਇਹਦੇ ਵਿੱਚ ਕੁਝ ਖਾਸ ਨਿਕਲਣ ਵਾਲਾ ਨਹੀਂ ਹੈ, ਚੱਲਦਾ ਹੀ ਰਹੇਗਾ, ਲੰਬਾ ਕੇਸ ਹੈ?
ਦੇਖੋ, ਮੈਨੂੰ ਇਹ ਲੱਗਦਾ ਕਿ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਸਾਥੀ ਫੜੇ ਗਏ ਨੇ ਹਰਪ੍ਰੀਤ ਸਿੰਘ ਘੁਲਾਟੀ, ਉਹਦੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਬੇਲ ਤੇ ਕੋਈ ਅਸਰ ਨਹੀਂ ਪਏਗਾ, ਕਿਉਂਕਿ ਕੋਰਟ ਨੇ ਉਹ ਫੈਸਲੇ ਦੀਆਂ ਦੋਨਾਂ ਧਿਰਾਂ ਦੀਆਂ ਦਲੀਲਾਂ, ਤਰਕ ਸੁਣਨ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ ਗਾ। ਜਾਂ ਤੇ ਪਹਿਲਾਂ ਫੜੇ ਜਾਂਦੇ ਹੈਗੇ, ਸਰਕਾਰ ਵਿਜੀਲੈਂਸ ਦੱਸਦੀ ਕਿ ਅਸੀਂ ਇਹਨਾਂ ਦਾ ਬੰਦਾ ਸਾਥੀ ਫੜਿਆ ਹੈਗਾ ਜੀ, ਉਹਦਾ ਵੀ ਦਸ ਕਰੋੜ ਰੁਪਏ ਦਾ ਲੈਣ ਦੇਣ। ਇਹ ਸਾਰੀਆਂ ਚੀਜ਼ਾਂ ਚਲਾਨ ਦੇ ਵਿੱਚ ਆ ਚੁੱਕੀਆਂ ਨੇ, ਚਲਾਨ ਦੇ ਵਿੱਚ ਆ ਚੁੱਕੇ ਨੇ। ਦੋ ਜਿਹੜਾ ਦੋ ਢਾਈ ਸੌ ਪੇਜ ਦਾ ਚਲਾਨ ਆ ਤੇ ਪਲੱਸ ਚਾਲੀ ਹਜ਼ਾਰ ਜਿਹੜੇ ਸਪੋਰਟਿੰਗ ਡਾਕੂਮੈਂਟ ਆ, ਉਹਨਾਂ ਦੋ ਢਾਈ ਸੌ ਪੇਜਾਂ ਦੇ ਵਿੱਚ ਇਹ ਜ਼ਿਕਰ ਆ ਚੁੱਕਾ। ਔਰ ਜਦੋਂ ਹਾਈ ਕੋਰਟ ਦੇ ਵਿੱਚ ਸਰਕਾਰੀ ਵੱਲੋਂ ਵਾਰ-ਵਾਰ ਵਿਰੋਧ ਕੀਤਾ ਜਾ ਰਿਹਾ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਇਸ ਕੇਸ ਦੇ ਵਿੱਚ ਹਾਲੇ ਅਸੀਂ ਹੋਰ ਬੰਦੇ ਫੜਨੇ ਹੈਗੇ ਨੇ। ਉਹਦੇ 'ਚ ਗਜਪਤ ਸਿੰਘ ਗਰੇਵਾਲ ਦਾ ਵੀ ਨਾਮ ਆਇਆ ਸੀ, ਹੋਰਾਂ ਦਾ ਵੀ ਆਇਆ। ਇਸ ਕਰਕੇ ਉਹ ਤਾਂ ਉਸੇ ਕੜੀ ਦਾ ਹਿੱਸਾ ਵਾ। ਜਾਂ ਤੇ ਪਹਿਲਾਂ ਫੜਦੇ, ਹੁਣ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦਾ ਫੈਸਲਾ ਰਾਖਵਾਂ ਹੋ ਚੁੱਕਾ, ਭਾਵੇਂ ਸੌ ਜਾਣੇ ਫੜ ਲਓ, ਹੁਣ ਅਦਾਲਤਾਂ ਤੇ ਇੱਦਾਂ ਅਸਰ ਨਹੀਂ ਪੈਂਦਾ। ਅਦਾਲਤ ਦਾ ਇੱਕ ਆਪਣਾ ਵਿਵੇਕ ਹੁੰਦਾ, ਆਪਣਾ ਇੱਕ ਨਜ਼ਰੀਆ ਹੁੰਦਾ, ਆਪਣਾ ਇੱਕ ਤਜਰਬਾ ਹੁੰਦਾ। ਉਹਨਾਂ ਦੇ ਦੇਖਣਾ ਕਿ ਚਲਾਨ ਪੇਸ਼ ਹੋ ਚੁੱਕਾ, ਦੋਨਾਂ ਧਿਰਾਂ ਦੀਆਂ ਦਲੀਲਾਂ ਆ ਚੁੱਕੀਆਂ ਨੇ, ਕਿਹਦੇ 'ਚ ਕਮੀ ਹੈ, ਕਿਹਦੇ 'ਚ ਨਹੀਂ ਕਮੀ, ਕਿਹੜੀ ਠੋਸ ਆ, ਕਿਹੜੀ ਨਹੀਂ ਠੋਸ। ਹੁਣ ਤੇ ਇੱਦਾਂ ਜੇ ਇੱਦਾਂ ਹੀ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਨਾਲ, ਫੜੋ ਫੜਾਈ ਦੇ ਨਾਲ ਅਦਾਲਤਾਂ ਚੱਲਣ ਲੱਗ ਪਈਆਂ, ਫਿਰ ਤੇ ਲੋਕਾਂ ਨੂੰ ਇਨਸਾਫ ਮਿਲਣਾ ਹੀ ਔਖਾ ਹੋ ਜਾਊਗਾ। ਪੁਲਿਸ ਦੇ C B I investigation, E D investigation, income tax investigation, state ਦੀਆਂ ਏਜੰਸੀਆਂ ਦੀ ਇਨਵੈਸਟੀਗੇਸ਼ਨ ਅਦਾਲਤਾਂ 'ਤੇ ਅਸਰ ਨਹੀਂ ਪਾਉਂਦੀਆਂ। ਫਿਰ ਅਦਾਲਤਾਂ ਪੁਲਿਸ ਦੇ ਮਾਤਹਿਤ ਥੋੜ੍ਹਾ ਚੱਲਣਗੀਆਂ, ਉਹਨਾਂ ਦਾ ਆਪਣਾ ਕਾਨੂੰਨ ਦਾ ਵੱਖਰਾ ਨਜ਼ਰੀਆ ਹੁੰਦਾ, ਇਹਨਾਂ ਦਾ ਵੱਖਰਾ। ਇਹ ਕ੍ਰਿਮੀਨਲ ਦੇ ਤੌਰ 'ਤੇ ਦੇਖਦੇ ਨੇ, ਉਹ ਸੰਵਿਧਾਨ ਦੇ ਤੌਰ 'ਤੇ ਦੇਖਦੇ ਨੇ। ਇਸ ਕਰਕੇ ਲੱਗਦਾ ਨਹੀਂ ਹੈਗਾ, ਕਿਉਂਕਿ ਫੈਸਲਾ ਰਿਜ਼ਰਵ ਹੋ ਗਿਆ। ਜਦੋਂ ਰਿਜ਼ਰਵ ਹੋ ਗਿਆ, ਉਹ ਜਿੱਦਣ ਲਿਸਟ ਲੱਗੂਗਾ, ਭਲਕੇ ਲੱਗੂ, ਚੌਥ ਲੱਗੂ, ਪਜੌਥ ਲੱਗੂਗਾ, ਉਹਦੇ ਨਾਲ ਉਹ ਤੇ ਪੜ੍ਹ ਕੇ ਹੀ ਸੁਣਾਉਣਾ। ਰਿਜ਼ਰਵ ਮਤਲਬ ਰਿਜ਼ਰਵ ਰੱਖ ਲਿਆ, ਰਾਖਵਾਂ ਰੱਖ ਲਿਆ। ਉਹ ਜਿੱਦਣ ਲਿਸਟ ਹੋ ਗਿਆ ਹਾਈ ਕੋਰਟ ਦੇ ਰਿਕਾਰਡ ਦੇ ਵਿੱਚ, ਪੜ੍ਹ ਕੇ ਸੁਣਾ ਦੇਣਗੇ ਕਿ ਬਿਕਰਮ ਸਿੰਘ ਮਜੀਠੀਆ ਦੀ ਬੇਲ ਹੋ ਗਈ ਆ ਜਾਂ ਰੱਦ ਹੋ ਗਈ ਆ, ਰਿਜੈਕਟ ਹੋ ਗਈ ਜਾਂ ਐਕਸੈਪਟ ਹੋ ਗਈ। ਉਹਦੇ ਨਾਲ ਹਰਪ੍ਰੀਤ ਸਿੰਘ ਘੁਲਾਟੀ ਨੂੰ ਫੜ ਲਓ ਜਾਂ ਗਜਪਤ ਸਿੰਘ ਗਰੇਵਾਲ ਨੂੰ ਫੜ ਲਓ, ਉਹਦੇ ਨਾਲ ਅਸਰ ਨਹੀਂ ਪਏਗਾ। ਹਾਲਾਂਕਿ ਇਹਨਾਂ ਕਿਹਾ ਕਿ ਅਸੀਂ ਹੋਰ ਵੀ ਫੜਨੇ, ਉਹ ਕਿਹੜੇ ਕਿਹੜੇ ਪਰਿਵਾਰਕ ਮੈਂਬਰ ਨੇ ਜਾਂ ਕਾਰੋਬਾਰ, ਇੱਕ ਚਲਾਨ ਦੇ ਵਿੱਚ ਆ ਚੁੱਕੇ ਨੇ। ਹੋਣਾ ਤਾਂ ਚਾਹੀਦਾ ਸੀ ਪਹਿਲਾਂ ਫੜੇ ਜਾਣ, ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਪੱਚੀ ਜੂਨ ਨੂੰ ਫੜਿਆ ਤੇ ਪੱਚੀ ਜੂਨ ਤੋਂ ਲੈ ਕੇ ਹੁਣ ਤੱਕ ਤੁਸੀਂ ਇਹ ਦੂਜਾ ਬੰਦਾ ਫੜਿਆ।
ਜੀ,
ਜਿਹੜੇ ਦਸ ਬਾਰਾਂ ਬੰਦੇ ਤੁਸੀਂ ਲਿਸਟ ਦੇ ਵਿੱਚ ਪਾਏ, ਉਹ ਤੁਸੀਂ ਉਹ ਪਹਿਲਾਂ ਫੜਦੇ। ਹੁਣ ਕਿਉਂਕਿ ਇਹ ਕਹਿਣਗੇ ਕਿ ਅਸੀਂ ਜੀ ਬਿਕਰਮ ਸਿੰਘ ਮਜੀਠੀਆ ਨੂੰ ਬੇਲ, ਕਿਉਂਕਿ ਹੁਣ ਦਲੀਲ ਤੇ ਸੁਣੀ ਨਹੀਂ ਜਾਣੀ, ਫੈਸਲਾ ਰਾਖਵਾਂ। ਜਾਂ ਤਾਂ ਪਹਿਲਾਂ ਕਹਿੰਦੇ ਸੀ ਅਸੀਂ ਬੰਦਾ ਫੜਦੇ ਜੀ, ਬੇਲ ਨਾ ਦਿੱਤੀ ਜਾਵੇ, ਅਸੀਂ ਇਹਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਗੱਲਬਾਤ ਕਰਨੀ ਆ, ਤਾਂ ਹੀ ਉਸ। ਹੁਣ ਕੀ ਹੈ, ਹੁਣ ਇਹ ਜਾਣਗੇ ਡਿਸਟ੍ਰਿਕਟ ਕੋਰਟ ਜਾਣਗੇ, ਹੁਣ ਬਿਕਰਮ ਸਿੰਘ ਮਜੀਠੀਆ ਦੇ ਆਹਮਣੇ ਸਾਹਮਣੇ ਬਿਠਾ ਦੇਣਗੇ। ਉਹ ਡਿਸਟ੍ਰਿਕਟ ਕੋਰਟ ਦਾ ਮਸਲਾ ਆ ਗਿਆ, ਉਹ ਹਾਈ ਕੋਰਟ ਦਾ ਮਸਲਾ ਨਹੀਂ ਹੈਗਾ। ਹੁਣ ਡਿਸਟ੍ਰਿਕਟ ਕੋਰਟ ਛੇ ਦਿਨ ਦਾ ਇਹਨਾਂ ਰਿਮਾਂਡ ਹਾਸਲ ਕਰ ਲਿਆ, ਉਹ ਹੁਣ ਬਿਕਰਮ ਸਿੰਘ ਮਜੀਠੀਆ ਦੇ ਸਾਹਮਣੇ ਲੈ ਕੇ ਜਾਂਦੇ ਕਿ ਨਹੀਂ ਜਾਂਦੇ? ਹਾਲਾਂਕਿ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਵੀ ਦੋ ਦਿਨ ਬਚੇ ਹੈਗੇ ਨੇ ਰਿਮਾਂਡ ਲੈਣ ਵਾਸਤੇ, ਪਰ ਜਦ ਚਲਾਨ ਇੱਕ ਵਾਰ ਪੇਸ਼ ਹੋ ਜੇ ਫਿਰ ਅਦਾਲਤਾਂ ਸੌ ਵਾਰ ਸੋਚਦੀਆਂ। ਪਰ ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਹੋਰ ਕਿਸ ਕਿਸ ਨੂੰ ਜਿਹੜੇ ਕਾਬੂ ਆਉਂਦੇ, ਕੀ ਗਜਪਤ ਸਿੰਘ ਗਰੇਵਾਲ ਨੂੰ ਵੀ ਕਾਬੂ ਕਰਨਗੇ ਜਾਂ ਹੋਰ ਵੀ ਪਰਿਵਾਰਕ ਮੈਂਬਰ ਨੇ ਜਾਂ ਹੋਰ ਵੀ ਕਾਰੋਬਾਰੀ ਨੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਲੈਣ। ਜਿਵੇਂ ਇਹਨਾਂ ਨੇ ਗਿਲਕੋ ਵਾਲਾ ਰਣਜੀਤ ਸਿੰਘ ਗਿੱਲ, ਜਿਹੜੇ ਪਹਿਲਾਂ ਦੇ ਅਕਾਲੀ ਦਲ ਸੀ ਤੇ ਰਾਤੋਂ ਰਾਤ ਉਹ ਬੀਜੇਪੀ 'ਚ ਚਲੇ ਗਏ, ਰਾਤੋਂ ਰਾਤ ਹਰਿਆਣੇ ਦੇ ਵਿੱਚ ਚਲੇ ਗਏ, ਹਰਿਆਣੇ ਦੇ ਉਹਨੂੰ ਰਿਲੀਫ ਮਿਲ ਗਈ ਹੈਗੀ ਆ, ਠੀਕ ਹੈ। ਉਹਨਾਂ ਨੂੰ ਵੀ ਕਿਹਾ ਸੀ ਕਿ ਇਹਨਾਂ ਦੀਆਂ ਕੰਪਨੀਆਂ ਦਾ ਵੀ ਕੋਈ ਲੈਣ ਦੇਣ ਹੈਗਾ, ਕਿਉਂਕਿ ਚਰਚਾ ਸੀ ਪਹਿਲਾਂ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ, ਹੋ ਸਕਦਾ ਕਿ ਸ਼ਾਇਦ ਉਹਨੂੰ ਪਹਿਲਾਂ ਕਿਹਾ ਹੋਵੇ ਕਿ ਤੈਨੂੰ ਰਾਜ ਸਭਾ ਮੈਂਬਰ ਭੇਜ ਦਿੰਦੇ, ਕਿਉਂਕਿ ਆਮ ਆਦਮੀ ਪਾਰਟੀ ਆਮ ਬੰਦੇ ਨੂੰ ਤੇ ਰਾਜ ਸਭਾ ਮੈਂਬਰ ਭੇਜਦੀ ਨਹੀਂ, ਉਹਦੇ ਵਪਾਰੀਆਂ ਨੂੰ ਭੇਜਦੀ ਹੈਗੀ ਆ, ਕਾਰੋਬਾਰੀਆਂ ਨੂੰ ਭੇਜਦੀ ਆ। ਕਦੀ ਸੰਜੀਵ ਅਰੋੜਾ ਸਾਹਿਬ, ਕਦੀ ਲਵਲੀ ਯੂਨੀਵਰਸਿਟੀ ਵਾਲੇ ਮਾਲਕ, ਕਦੀ ਟਰਾਈਡੈਂਟ ਦੇ ਮਾਲਕ, ਹੈ ਨਾ। ਇਸ ਕਰਕੇ ਹੋ ਸਕਦਾ ਕਿ ਉਹ ਨਹੀਂ ਮੰਨੇ ਹੋਣਗੇ, ਉਹਨਾਂ ਲੱਗਾ ਚਲੋ ਸਰਕਾਰ ਕਹਿੰਦੀ ਕਿ ਆਪਾਂ ਦੂਜੇ ਰੁੱਖ ਤੇ ਕੰਨ ਮਰੋੜ ਦਿੰਦੇ, ਉਹ ਕਹਿੰਦੇ ਆਪਾਂ ਛੋਟੀ ਦਿੱਲੀ ਕੋਲ ਕੀ ਲੈਣਾ, ਆਪਾਂ ਵੱਡੀ ਦਿੱਲੀ ਵਾਲਿਆਂ ਕੋਲ ਚੱਲਦੇ ਹਾਂ, ਇਸ ਕਰਕੇ ਵੱਡੀ ਦਿੱਲੀ ਵਾਲਿਆਂ ਕੋਲ ਚੱਲ ਗਏ ਹੈਗੇ। ਇਹ ਜਿਹੜੇ ਪੋਲੀਟੀਕਲ ਮਸਲੇ ਜਿਹੜੇ ਇੱਦਾਂ ਹੀ ਜਿਹੜੇ ਉੱਠਦੇ ਰਹਿੰਦੇ ਨੇ, ਪਰ ਦੇਖਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਦੀ ਬੇਲ ਤੇ ਇਹ ਅਸਰ ਨਹੀਂ ਪਏਗਾ
ਜੀ।
ਪਰ ਹੋਰ ਕਿਹੜੇ ਕਿਹੜੇ ਪਰਿਵਾਰ ਨੂੰ ਸਰਕਾਰ ਜਾਂ ਵਿਜੀਲੈਂਸ ਅਰੈਸਟ ਕਰੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋ, ਕਿਉਂਕਿ ਪਿਛਲੀਆਂ ਜਿਹੜੀਆਂ ਹਾਈ ਕੋਰਟ ਦੀਆਂ ਸੁਣਵਾਈਆਂ ਹੋਈਆਂ ਸੀ ਉਹਦੇ 'ਚ ਉਹਨਾਂ ਕਿਹਾ ਸੀ ਕਿ ਅਸੀਂ ਹੋਰਾਂ ਲੋਕਾਂ ਨੂੰ ਵੀ ਹਾਲੇ ਗ੍ਰਿਫਤਾਰ ਕਰਨਾ ਹੈ।
Bikram majithia ਨੂੰ ਲੈ ਕੇ ਜਿਹੜੀ ਕਿ ਹੁਣ ਤੱਕ ਦੀ ਲੇਟੈਸਟ ਖਬਰ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਬਈ ਜੋ ਵੀ ਵੀਰ ਭਰਾ ਆਪਣੇ ਨਵੇਂ ਚੈਨਲ ਤੇ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਜਿਹੜੀ ਅੱਜ ਤੱਕ ਦੀ ਲੇਟੈਸਟ ਖਬਰ ਸੀ, ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਧੰਨਵਾਦ।